ਸਾਡੇ ਕੋਲ 에어ਪੋਰਟ ਤੇ 에어ਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਕਿ ਇੱਕੋ ਮੁੰਡਾ ਜਸਪ੍ਰੀ ਦਾ ਜਿਹੜਾ ਆ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡਮੀ ਟਿਕਟ ਮਿਲੀ ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ ਅਚੁੱਤ ਸਾਹਿਬ ਨੇ ਸਾਡੇ ਬੜੇ ਬ੍ਰਿਤੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਜੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ 에ਜੰਟ ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀਗੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਭਾਦਾਂਗੇ ਉਸ ਤੋਂ ਬਾਅਦ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸ ਐਚ ਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਅਪ੍ਰੀਹੈਂਡ ਕੀਤੇ ਜਿਹਦਾ ਨਾਮ ਇੱਕ ਤਰਵਿੰਦਰ ਹੈ ਤੇ ਇੱਕ ਦਾ ਨਾਮ ਰੋਸ਼ਨ ਹੈ ਦੋਨੋਂ ਬਟਾਰਾ ਜਿਸਟ੍ਰਿਕ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲਾਂ ਵੀ 에ਜੰਟ ਰਹੇ ਨੇ ਹੁਣ ਇਹਨਾਂ ਕੋਈ ਕੋਈ ਲਾਇਸੈਂਸ ਨਹੀਂ ਕੋਈ ਕੁਛ ਨਹੀਂ ਹੈਗਾ ਇਹਨਾਂ ਦੇ ਖਿਲਾਫ ਕੋਈ ਵੀ ਕੰਪਲੀਟਾ ਹੋਣ ਤੋਂ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ ਇਹ ਜਿਹੜੇ ਦੋਵੇਂ ਮੁੰਡੇ ਚਾਰੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ ਤੇ 200 ਯੂਰੋ ਤੇ 650 ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਆ ਇਹਨਾਂ ਦੇ ਕੋਲ ਅਸਾਂ ਮੇਰੇ ਕੋਲ ਕੋਈ ਕ੍ਰੈਡਿਟਾ ਗੱਡੀ ਵੀ ਰਿਕਵਰ ਹੋਈ ਆ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੁਣ ਰਾਈਜ਼ ਹੋ ਰਹੀਆਂ ਇਨਾਂ ਨੇ ਹੋਰ ਵੀ ਬਹੁਤ ਜਗ੍ਹਾ ਠਗੀਆਂ ਮਾਰੀਆਂ ਬਾਹਰ ਰੂਪੇਜਨ ਦੇ ਨਾਮ ਤੇ ਸਾਡੇ ਐਸਐਚਓ ਸਦਰ ਨੇ ਵਿਨੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ ਸਾਡੇ ਇੱਕ ਪਰਚਾ ਦਰਜ ਹੋਇਆ ਸੀਗਾ 204/7924 ਨੂੰ ਅੰਡਰ ਸੈਕਸ਼ਨ 303 2 ਬੀ ਐਨਐਸਐਬੀ ਉਹਨੂੰ ਫਾਲੋਅ ਅਪ ਕਰਦੇ ਹੋਏ ਅਸੀਂ ਕੈਮਰੇ ਦੀ ਮਦਦ ਲੈ ਕੇ ਅਸੀਂ ਤਿੰਨ ਮੁੰਡਿਆਂ ਨੂੰ ਅਪ੍ਰੀਹੈਂਡ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਸ਼ਸ਼ੀ ਇੱਕ ਦਾ ਨਾਮ ਨਵਦੀਪ ਰਣਵੀਰ ਇਹ ਸਾਰੇ ਜੋ ਵੀ 22 ਸਾਲ ਦੇ ਮੁੰਡੇ ਹੈਗੇ ਨੇ ਇਹਨਾਂ ਦੀ ਜਦੋਂ ਅਸੀਂ ਪੁਸ਼ਕਸ਼ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਸਾਡੇ ਕੋਲ ਮੌਕੇ ਤੇ ਰਿਕਵਰੀ ਹੋਈ ਆ ਰੈੱਡ ਐਕਟਿਵੇਟਰ ਰਿਕਵਰੀ ਹੋਇਆ ਹਾਲ ਗੜ ਤੋਂ ਚੋਰੀ ਕੀਤੀ ਸੀ ਇਹ ਕਿ ਇਹਨਾਂ ਨੇ ਬਾਈਕ ਚੋਰੀ ਕੀਤਾ ਸੀ ਗੰਗਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ ਤੇ ਹੋਰ ਵੀ ਇਹਨਾਂ ਨੇ ਵਰਤਨਾ ਕਾਫੀ ਕੀਤੀਆਂ ਹੈਗੀਆਂ ਇਹਨਾਂ ਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਉਸ ਸੰਬੰਧ ਵਿੱਚ ਅਫੇਰ ਵੀ ਜਦੋਂ ਆਈਏ ਦੀ 185 ਨੰਬਰ 10924 ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਟੋ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਕਿ ਬਲੂਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਗਿਰੋ ਇੱਕ ਮੁੰਡਾ ਅਸੀਂ ਆਪ ਜਾਣੀ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਵਰਪ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਉਹ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲੱਗੀ ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕਮਾਦੋ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀ ਜਿਵੇਂ ਇੱਕ ਸਪਲੈਂਡਰ ਇੱਕ ਬੁਲੱਟ ਬਾਈ ਜੋ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਚੇ ਸਹਿਗੇ ਨੇ ਸਾਡੇ ਐਸਐਸਓ ਸਾਹਿਬ ਅਮੋਲਕ ਐਸਐਸਓ ਸਿਵਲਾਈ ਇਸ ਦੇ ਕੇਸ ਦੇ ਬਾਰੇ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਸ਼ਤ ਮਸ਼ਹੂਰ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਪ੍ਰੋਬਲਮਸ ਹੈ ਇਸ ਕ੍ਰਾਈਮ ਦੇ ਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਮੋਟਰਸਾਈਕਲਾਂ ਦੀ ਖਬਰ ਆ ਰਹੀ ਹੈ